ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਰਿਸ਼ਤੇ ਨੂੰ ਤਾੜ-ਤਾੜ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਵੱਡੀ ਭੈਣ ਨੇ ਹੀ ਆਪਣੀਆਂ ਦੋ ਛੋਟੀਆਂ ਭੈਣਾਂ ਦੇ ਨਾਲ ਇੱਕ ਗੰਦੀ ਹਰਕਤ ਕੀਤੀ ਆ, ਜਿਸ ਨੂੰ ਤੁਸੀਂ ਸੁਣ ਕੇ ਹੈਰਾਨ ਵੀ ਹੋ ਜਾਓਗੇ ਤੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਜਿਹੜੀ ਉਹਨਾਂ ਦੀ ਵੱਡੀ ਭੈਣ ਹੁੰਦੀ ਆ, ਉਸ ਦੇ ਇਲਾਕੇ ਦੇ ਵਿੱਚ ਇੱਕ ਨੌਜਵਾਨ ਹੁੰਦਾ ਏ, ਤਾਂ ਉਹਦੇ ਨਾਲ ਉਸ ਦੇ ਪ੍ਰੇਮ ਸੰਬੰਧ ਹੁੰਦੇ ਆ। ਤਾਂ ਜਦੋਂ ਲੜਕੀ ਨੂੰ ਪਤਾ ਹੁੰਦਾ ਏ ਕਿ ਅੱਜ ਘਰ ਵਿੱਚ ਕੋਈ ਵੀ ਪਰਿਵਾਰਕ ਮੈਂਬਰ ਨਹੀਂ ਹੈਗਾ, ਤਾਂ ਬਾਅਦ ਵਿੱਚ ਉਹ ਆਪਣੇ ਆਸ਼ਿਕ ਨੂੰ ਘਰ ਬੁਲਾਉਂਦੀ ਆ, ਤਾਂ ਉਸ ਦੇ ਨਾਲ ਜਿਹੜੇ ਆਗੇ ਸਬੰਧ ਬਣਾਉਂਦੀ ਆ। ਤਾਂ ਇਹਨਾਂ ਸਾਰੀਆਂ ਗੱਲਾਂ ਤੋਂ ਜਿਹੜੀਆਂ ਦੋ ਛੋਟੀਆਂ ਭੈਣਾਂ ਹੁੰਦੀਆਂ ਨੇ, ਉਹ ਤੰਗ ਪਰੇਸ਼ਾਨ ਹੋ ਜਾਂਦੀਆਂ ਨੇ ਤੇ ਉਹ ਵਿਰੋਧ ਵੀ ਕਰਦੀਆਂ ਨੇ ਵੀ ਜਿਹੜਾ ਕੰਮ ਤੂੰ ਕਰ ਰਹੀ ਆ, ਇਹ ਤੇਰੇ ਲਈ ਠੀਕ ਨਹੀਂ ਆ। ਪਰ ਜਿਹੜੀ ਵੱਡੀ ਭੈਣ ਹੁੰਦੀ ਆ, ਉਹ ਆਪਣੀ ਗਲਤੀ ਮੰਨਣ ਦੀ ਬਜਾਏ ਉਹ ਆਪਣੀਆਂ ਛੋਟੀਆਂ ਭੈਣਾਂ ਦੇ ਨਾਲ ਇੰਨੀ ਗੰਦੀ ਹਰਕਤ ਕਰਦੀ ਆ। ਤੇ ਤੁਸੀਂ ਜਿਹੜਾ ਸੁਣ ਕੇ ਹੈਰਾਨ ਹੋ ਜਾਓਗੇ ਕਿ ਜਦੋਂ ਉਹਦੀਆਂ ਛੋਟੀਆਂ ਭੈਣਾਂ ਉਸ ਨੂੰ ਰੋਕ ਟੋਕ ਕਰਦੀਆਂ ਨੇ, ਤਾਂ ਇੱਕ ਦਿਨ ਵੱਡੀ ਭੈਣ ਆਪਣੇ ਪ੍ਰੇਮੀ ਨੂੰ ਘਰ ਬੁਲਾਉਂਦੀ ਹੈ ਤੇ ਨਾਲ ਹੀ ਪ੍ਰੇਮੀ ਦੇ ਜਿਹੜੇ ਦੋਸਤ ਹੁੰਦੇ ਆ, ਉਹਨਾਂ ਨੂੰ ਘਰ ਬੁਲਾ ਕੇ ਜਿਹੜੀਆਂ ਉਹਦੀਆਂ ਛੋਟੀਆਂ ਭੈਣਾਂ ਹੁੰਦੀਆਂ ਨੇ, ਉਹਨਾਂ ਦੁਆਰਾ ਜਿਹੜਾ ਬਲਾਤਕਾਰ ਕਰਵਾਇਆ ਜਾਂਦਾ ਹੈ, ਉਹਨਾਂ ਮੁੰਡਿਆਂ ਦੁਆਰਾ ਆਪਣੀਆਂ ਛੋਟੀਆਂ ਭੈਣਾਂ ਦਾ ਬਲਾਤਕਾਰ ਕਰਵਾਇਆ ਜਾਂਦਾ ਹੈ। ਤਾਂ ਸਾਰਾ ਬਲਾਤਕਾਰ ਕਰਨ ਤੋਂ ਬਾਅਦ ਜਿਹੜੀ ਵੱਡੀ ਭੈਣ ਹੁੰਦੀ ਆ, ਉਹ ਆਪਣੀਆਂ ਛੋਟੀਆਂ ਭੈਣਾਂ ਨੂੰ ਜਿਹੜਾ ਡਰਾਉਂਦੀ ਧਮਕਾਉਂਦੀ ਆ ਤੇ ਕਹਿੰਦੀ ਆ, ਜੇਕਰ ਤੁਸੀਂ ਇਸ ਗੱਲ ਬਾਰੇ ਘਰੇ ਕਿਸੇ ਨੂੰ ਦੱਸਿਆ ਤਾਂ ਮੈਂ ਆਪਣੇ ਆਪ ਨੂੰ ਫਾਹਾ ਲੈ ਕੇ ਮਾਰ ਲਵਾਂਗੀ ਤੇ ਸਾਰਾ ਇਲਜ਼ਾਮ ਤੁਹਾਡੇ ਉੱਤੇ ਆ ਜਾਵੇਗਾ। ਇਹਨਾਂ ਸਾਰੀਆਂ ਗੱਲਾਂ ਉੱਪਰ ਜਿਹੜੀਆਂ ਛੋਟੀਆਂ ਬੱਚੀਆਂ ਹੁੰਦੀਆਂ ਨੇ, ਭੈਣਾਂ ਹੁੰਦੀਆਂ ਨੇ, ਉਹ ਜਿਹੜੀਆਂ ਡਰ ਜਾਂਦੀਆਂ ਨੇ। ਤਾਂ ਬਾਅਦ ਵਿੱਚ ਕੁਝ ਦਿਨਾਂ ਬਾਅਦ ਜਿਹੜੀਆਂ ਦੋਨੇ ਛੋਟੀਆਂ ਭੈਣਾਂ ਹੁੰਦੀਆਂ ਨੇ, ਤਾਂ ਉਹ ਆਪਣੀ ਹਿੰਮਤ ਜੁਟਾ ਕੇ ਸਾਰੀ ਘਟਨਾ ਬਾਰੇ ਆਪਣੀ ਦਾਦੀ ਨੂੰ ਦੱਸਦੀ ਆ ਤੇ ਦਾਦੀ ਬਾਅਦ ਵਿੱਚ ਬਲਾਤਕਾਰ ਦਾ ਜਿਹੜਾ ਮਾਮਲਾ ਪੁਲਿਸ ਸਟੇਸ਼ਨ ਜਾ ਕੇ ਦਰਜ ਕਰਵਾਉਂਦੀ ਆ। ਤੇ ਬਾਅਦ ਵਿੱਚ ਜਿਹੜੀ ਕੁੜੀ ਦੀ ਦਾਦੀ ਹੁੰਦੀ ਆ, ਉਸਦੇ ਇਹ ਬਿਆਨ ਆਇਆ ਕਿ ਜਿਹੜੀ ਮੇਰੀ ਨੂੰਹ ਆ, ਉਸ ਦਾ ਕੁਝ ਸਾਲ ਪਹਿਲਾਂ ਉਸ ਦੀ ਜਿਹੜੀ ਡੈਥ ਹੋ ਗਈ ਸੀ, ਉਸ ਨੂੰ ਟੀਬੀ ਦੀ ਬਿਮਾਰੀ ਸੀ, ਜਿਹਦੇ ਕਰਕੇ ਉਸ ਦੀ ਡੈਥ ਹੋ ਗਈ ਸੀ। ਤੇ ਜਿਹੜਾ ਮੇਰਾ ਪੁੱਤ ਆ, ਉਹ ਡਰਾਈਵਰ ਆ, ਹੁਣ ਉਹ ਵੀ ਕੁਝ ਟਾਈਮ ਪਹਿਲਾਂ ਬਿਮਾਰ ਰਹਿਣ ਲੱਗ ਗਿਆ। ਤੇ ਜਿਹੜੀ ਉਹਦੀ ਵੱਡੀ ਪੋਤੀ ਆ, ਉਸਦੇ ਕਿਸੇ ਨੌਜਵਾਨ ਮੁੰਡੇ ਦੇ ਨਾਲ, ਉਹਨਾਂ ਦੇ ਹੀ ਇਲਾਕੇ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੇ ਨਾਲ ਜਿਹੜੇ ਪ੍ਰੇਮ ਸੰਬੰਧ ਆ। ਤੇ ਜਦੋਂ ਅਸੀਂ ਘਰੋਂ ਬਾਹਰ ਹੁੰਨੇ ਆ, ਉਹ ਸਾਡੇ ਜਾਣ ਮਗਰੋਂ ਉਸ ਨੂੰ ਸਾਡੇ ਘਰ ਬੁਲਾਉਂਦੀ ਆ, ਤਾਂ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਂਦੀ ਆ। ਪਰ ਆ ਤਾਂ ਹੱਦ ਹੀ ਹੋ ਗਈ ਕਿ ਆਪਣੇ ਪ੍ਰੇਮੀ ਨੂੰ ਘਰ ਬੁਲਾ ਕੇ, ਆਪਣੇ ਪ੍ਰੇਮੀ ਦੇ ਜਿਹੜੇ ਦੋਸਤ ਆ ਉਹਨਾਂ ਨੂੰ ਘਰ ਬੁਲਾ ਕੇ ਜਿਹੜੀਆਂ ਛੋਟੀਆਂ ਉਹਦੀਆਂ ਦੋ ਹੋਰ ਭੈਣਾਂ ਗੇ, ਉਹਨਾਂ ਦਾ ਬਲਾਤਕਾਰ ਕਰਵਾਇਆ ਗਿਆ। ਤਾਂ ਬਾਅਦ ਵਿੱਚ ਦਾਦੀ ਜਿਹੜੀ ਆਗੀ ਪੁਲਿਸ ਸਟੇਸ਼ਨ ਜਾਂਦੀ ਆ, ਉੱਥੇ ਜਾ ਕੇ FIR ਜਿਹੜੀ ਦਰਜ ਕਰਵਾਉਂਦੀ ਆ। ਤਾਂ ਬਾਅਦ ਵਿੱਚ ਜਦੋਂ ਦਾਦੀ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ, ਤਾਂ ਦਾਦੀ ਆਪਣੀ ਵੱਡੀ ਪੋਤੀ ਨੂੰ ਜਿਹੜਾ ਝਿੜਕਦੀ ਆ, ਤਾਂ ਵੱਡੀ ਜਿਹੜੀ ਪੋਤੀ ਹੁੰਦੀ ਆ, ਉਹ ਫਾਹਾ ਲੈ ਕੇ ਆਪਣੇ ਆਪ ਦੀ ਜੀਵਨ ਲੀਲਾ ਸਮਾਪਤ ਕਰ ਲੈਂਦੀ ਆ। ਤਾਂ ਬਾਅਦ ਵਿੱਚ ਉੱਥੋਂ ਦੇ ਜਿਹੜੇ ਪੁਲਿਸ ਇੰਸਪੈਕਟਰ ਆ ਸੁਨੀਲ ਕੁਮਾਰ ਸਿੰਘ, ਉਸਨੇ ਇਹ ਕਿਹਾ ਕਿ ਜਿਹੜਾ ਮੇਨ ਦੋਸ਼ੀ ਆ ਉਸ ਦੀ ਅਸੀਂ ਜਿਹੜੀ ਆ ਭਾਲ ਕਰਨੀ ਸ਼ੁਰੂ ਕਰ ਦਿੱਤੀ ਆ, ਪਰ ਜਿਹੜਾ ਉਹਦਾ ਦੋਸਤ ਆ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਹੁਣ ਬਣਦੀ ਅਗਲੀ ਕਾਰਵਾਈ ਉਦੋਂ ਹੀ ਅਸੀਂ ਸ਼ੁਰੂ ਕਰਾਂਗੇ ਜਦੋਂ ਦੋਸ਼ੀ, ਮੇਨ ਦੋਸ਼ੀ ਜਿਸ ਦਾ ਨਾਮ ਕ੍ਰਿਸ਼ਨ ਦੱਸਿਆ ਜਾ ਰਿਹਾ ਹੈ, ਉਸ ਤੋਂ ਬਾਅਦ ਜਦੋਂ ਉਸ ਨੂੰ ਅਸੀਂ ਫੜ ਲਿਆ ਤੇ ਸਾਰੀ ਜਿਹੜੀ ਜਾਂਚ ਬਾਰੇ ਅਸੀਂ ਪਹਿਲਾਂ ਪੁੱਛਗਿੱਛ ਕਰਾਂਗੇ, ਫਿਰ ਬਣਦੀ ਕਾਰਵਾਈ ਅਸੀਂ ਸ਼ੁਰੂ ਕਰਾਂਗੇ। ਤੇ ਇਹ ਜਿਹੜੀ ਘਟਨਾ ਹੈ ਉੱਤਰ ਪ੍ਰਦੇਸ਼ ਦੇ ਕਾਨਪੁਰ ਤੋਂ ਆ ਰਹੀ ਆ। ਇਹ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਇੱਕ ਵੱਡੀ ਭੈਣ ਹੋਣ ਦੇ ਨਾਤੇ ਜਿਸ ਨੇ ਆਪਣੀਆਂ ਛੋਟੀਆਂ ਭੈਣਾਂ ਨੂੰ ਸਹੀ ਗਲਤ ਬਾਰੇ ਦੱਸਣਾ ਸੀ ਵੀ ਆਪਾਂ ਨੂੰ ਜੇ ਕੋਈ ਗਲਤ ਟੱਚ ਕਰਦਾ ਹੈ ਤਾਂ ਸਾਨੂੰ ਕਿੱਦਾਂ ਫੀਲ ਹੁੰਦਾ ਹੈ, ਤਾਂ ਸਾਨੂੰ ਆਪਣੇ ਘਰ ਦੇ ਮੈਂਬਰ ਦੇ ਨਾਲ ਇਹ ਸਾਰੀ ਘਟਨਾ ਬਾਰੇ ਦੱਸਣਾ ਚਾਹੀਦਾ ਹੈ। ਉਹ ਮੈਨੂੰ ਲੱਗਦਾ ਕਿ ਜਿਹੜੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰਵਾਇਆ ਗਿਆ ਵੱਡੀ ਭੈਣ ਨੇ, ਤਾਂ ਉਹਨਾਂ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਬਲਾਤਕਾਰ ਹੁੰਦਾ ਕੀ ਆ। ਤੇ ਬਲਾਤਕਾਰ ਕਰਵਾ ਕੇ ਸਗੋਂ ਦੀ ਵੱਡੀ ਭੈਣ ਨੇ ਆਪਣੀ ਗਲਤੀ ਮੰਨਣ ਦੀ ਬਜਾਏ ਆਪਣੀਆਂ ਛੋਟੀਆਂ ਭੈਣਾਂ ਨੂੰ ਡਰਾਇਆ ਧਮਕਾਇਆ ਗਿਆ ਕਿ ਜੇਕਰ ਤੁਸੀਂ ਇਸ ਗੱਲ ਬਾਰੇ ਘਰੇ ਕਿਸੇ ਨੂੰ ਦੱਸੋਗੇ, ਦਾਦੀ ਨੂੰ ਦੱਸੋਗੇ, ਤਾਂ ਮੈਂ ਜਿਹੜੀ ਹੈਗੀ ਖੁਦਕੁਸ਼ੀ ਕਰ ਲੂੰਗੀ ਤੇ ਸਾਰਾ ਮਾਮਲਾ ਜਿਹੜਾ ਤੁਹਾਡੇ ਉੱਪਰ ਆ ਜਾਵੇਗਾ। ਤੇ ਇਹ ਹੁਣ ਇਨਸਾਨੀਅਤ ਨੂੰ ਕਿੰਨੀ ਹੀ ਸ਼ਰਮਸਾਰ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜਰੂਰ ਸ਼ੇਅਰ ਕਰੋ।